ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਤੇ ਅੱਜ ਪਹੁੰਚੇ ਆ ਹਰਿਆਣੇ ਪ੍ਰੀਤ ਤੇ ਤੇ ਕਿਸ਼ਤੀਆਂ ਕੁਸ਼ਤੀਆਂ ਕੱਢ ਲਈਆਂ ਇਹਦੀਆਂ। ਇੱਥੋਂ ਕਿਸ਼ਤੀਆਂ ਪਾੜਦੀ ਹੈ ਸਾਈਡਾਂ ਤੋਂ, ਆ ਛੋਟੀ ਕਿਸ਼ਤੀ ਪਾੜਦੀ ਹੈ। ਮੇਨ ਤਾਂ ਇੱਕ ਤਾਂ ਆਹ ਬੈਰਿੰਗ ਟੁੱਟੇ ਹੋਏ ਨੇ ਦੋਨੇ, ਇੱਧਰਲਾ ਵੀ ਉੱਧਰਲਾ ਵੀ, ਤੇ ਬੈੱਡ ਵਾਲੇ ਵੀ ਦੋਨੇ ਟੈਲੀਫੋਨਾਂ ਦੇ। ਤੇ ਫਿਰ ਇਹਨਾਂ ਦੀ ਸਾਰੀ ਫਿਟਿੰਗ ਕਰਕੇ, ਉਹਦੀ ਰਿਪੇਅਰ ਕਰਕੇ, ਫਿੱਟ ਕਰਕੇ, ਫਿਰ ਇਹਦੀ ਮਿਣਤੀ ਗਿਣਤੀ ਕਰਕੇ ਕਰਾਂਗੇ। ਇੱਕ ਇਹਨਾਂ ਦਾ ਹਿਸਾਬ ਹੋਰ ਹੈ ਵੀ ਸੂਰਜਮੁਖੀ ਮੱਕੀ ਤੇ ਚਲਾਈ ਆ ਇਹ, ਛੱਲੀਆਂ ਹੁੱਲੀਆਂ ਕੱਢੀਆਂ ਨੇ, ਉੱਦਾਂ ਦੂਜੀ ਮੱਕੀ ਤੇ ਨਹੀਂ ਖੜੀ। ਤੇ ਤੇ ਭਾਈ ਪੁਲੀ ਪਾਈ ਹੋਈ ਆ ਦਸ ਇੰਚੀ, ਇੱਧਰੋਂ ਚੱਕਰ ਵਧਾ ਲਏ, ਉੱਧਰੋਂ ਗਿਆਰਾਂ ਸੌ ਤੇ ਚੱਲੀ ਗਈ, ਇੱਧਰੋਂ ਸਾਰੇ ਹੀ ਵੱਧ ਗਏ, ਮੇਨ ਗੇਅਰ ਨਹੀਂ ਛੇੜਿਆ। ਤੇ ਬਰਮੇ ਬੁਰਮੇ ਬਲ ਬੁਲ ਚੱਕੇ ਪਏ ਨੇ ਸਾਰੇ। ਤੇ ਵੀ ਇਹਦੇ ਨਾਲ ਤਾਂ ਜੇ ਕਰਨਾ ਹੀ ਆ ਨਾ ਵੀ ਰੇਸ ਘਟਾ ਕੇ ਚਲਾਉਣੀ ਆ, ਤਾਂ ਅੰਦਰਲੀ ਗਰਾਰੀ ਉਹ ਚਾਹੇ ਸੋਲਾਂ ਦੀ ਕਰ ਲਓ। ਹੁਣ ਇਹ ਸੁਣਾਈ ਨਹੀਂ ਕਰਦੀ ਸੀ, ਮਗਰੋਂ ਸਾਰਾ ਬੈੱਡ ਭਰਿਆ ਪਿਆ, ਬਰਮ ਬਾਡੀ ਵੀ ਡੱਕੀ ਪਈ ਹੈ। ਆਹ ਬਰਮ ਬਾਡੀ ਦਾ ਹਾਲ ਹੈ, ਇਹਦਾ ਕਰਾਂਗੇ ਕੰਮ। ਆਹ ਬਹਿ ਗਏ ਦੋ ਰਾਂਝੇ ਆ ਕੇ।
ਬੜਾ ਬੜੀ ਗੱਲ ਲੜੀ ਆ। ਇੱਧਰ ਇੱਧਰ ਨੂੰ ਤਾਂ ਕਰ।
ਉਹਦਾ ਤੈਨੂੰ ਨਾ ਅਕਲ ਆਈ। ਇੱਕ ਇਹਨਾਂ ਕੋਲੇ ਕਰਤਾਰ ਆ, ਇਹ ਚੌਦਾਂ ਮਾਡਲ, ਇੱਕ ਹੈ ਐਤਕੀ ਕਣਕ ਦੇ ਸੀਜ਼ਨ ਤੇ ਇਹ ਲਈ ਸੀ ਨਾ, ਚੌਦਾਂ ਮਾਡਲ ਪ੍ਰੀਤ ਹੈ ਤੇ ਕਰਤਾਰ ਲਈ ਸੀ ਐਤਕੀ। ਇਹ ਸਿੰਗਲ ਲੀਵਰ ਆਈਆਂ ਦਾ ਇਹ ਵੀ ਕਰਾਂਗੇ, ਕੋਈ ਗੇਅਰ ਗੁਰ ਖੋਲ੍ਹਿਆ ਤਾਂ ਜ਼ਰੂਰ ਵੀਡੀਓ ਪਾਵਾਂਗੇ। ਇਹਨਾਂ ਦਾ ਔਖਾ ਹੀ ਆ ਕੰਮ, ਛੇਤੀ ਦਾ ਕੋਈ ਹੱਥ ਨਹੀਂ ਪਾਉਂਦਾ, ਨਵੇਂ ਬੰਦੇ ਤੋਂ ਜੇ ਉਲਝ ਗਿਆ ਲੋਟ ਨਹੀਂ ਆਉਂਦਾ। ਹਾਂ, ਕੀ ਹੋ ਗਿਆ?
ਮੈਂ ਤਾਂ ਇਹ ਕਹਿਣਾ ਅੱਜ ਮੋਟਰਾਂ ਦੀ ਗੱਲ ਸੁਣਾਉਣਾ, ਅੱਜ ਵੀ ਬਾਈ ਸਾਨੂੰ ਲੈਣ ਲਿਆ ਭਾਈ।
ਹਾਂ, ਕਿਸ਼ਤੀ ਵੀ ਦੋਨੇ ਸਾਈਡਾਂ ਤੋਂ ਆ ਵੀ ਵੱਡੀ ਵੀ ਇਹਨੇ ਮੋਗੇ ਕਰੇ ਪਏ ਨੇ, ਕਿਉਂਕਿ ਬੈਰਿੰਗ ਟੁੱਟਣ ਕਰਕੇ ਜਿੱਧਰ ਜ਼ੋਰ ਪੈ ਗਿਆ ਉੱਧਰ ਨੂੰ ਚੱਲੀ ਗਈ ਹੈ। ਬਈ ਵੀਰ ਨੇ ਸਾਨੂੰ ਉਡੀਕਿਆ ਬਹੁਤ ਟਾਈਮ ਹੈ। ਪਹਿਲਾਂ ਇੱਥੇ ਨਿੰਦਰ ਵੀ ਆ ਕੇ ਗਿਆ, ਸੂਰਜਮੁਖੀ ਤੇ ਮਸ਼ੀਨ ਚਲਾਈ ਸੀ ਉਹਨੇ ਜਦੋਂ ਐਤਕੀ ਦੂਜੇ ਕਟਰ ਨਾਲ। ਫਿਰ ਉਹਨੇ ਵੀ ਕਿਹਾ ਵੀ ਕਹਿੰਦਾ ਨੰਨੂ ਨੂੰ ਹੀ ਸੱਦ ਲਈ, ਕਹਿੰਦਾ ਵੀ ਉਹੀ ਕਰਕੇ ਜਾਊਗਾ। ਚਲੋ ਉਹਦਾ ਕੰਮ ਚੱਲਦਾ ਸੀ, ਨਹੀਂ ਤਾਂ ਉਹਨੇ ਮਾੜਾ ਮੋਟਾ ਕੋਈ ਦੇਖਣਾ ਸੀ ਹਨਾ। ਇੱਕ ਇਹਨਾਂ ਨੇ ਹਿੱਸਾ ਇਹ ਬਾਅਦ ਚ ਲਵਾਇਆ ਹੋਇਆ, ਇਹਦੇ ਰੋਕਾਂ ਲਾਈਆਂ ਨਹੀਂ ਹੈਗੀਆਂ। ਇਹਦੀ ਹੁਣ ਉੱਚੀ ਨੀਵੀਂ ਵਾਲੀ ਚੱਲ ਵੱਧ ਆ, ਇਹਨੇ ਪੌੜੀ ਪੂੜੀ ਚੱਕਤੀ।
ਬੈੱਡ ਵਾਲੇ ਵੀ ਆ ਵੀ ਟੁੱਟੇ ਖੜ੍ਹੇ ਨੇ ਆਹ ਦੋਨੇ। ਬਸ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨੇ, ਕਈ ਵਾਰ ਨਹੀਂ ਬੰਦੇ ਨੂੰ ਪਤਾ ਹੁੰਦਾ, ਉੱਥੇ ਤੱਕ ਨਹੀਂ ਪਹੁੰਚਦਾ ਹੈ ਨਾ। ਮਸ਼ੀਨਰੀ ਆ, ਇਹ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਹੈਗੇ, ਵੀ ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ, ਇਹ ਵੱਡਿਆਂ ਵੱਡਿਆਂ ਤੋਂ ਕੰਮ ਉਲਝ ਜਾਂਦੇ ਨੇ। ਇੱਕ ਨਾ ਵੀਰ ਪੁੱਛਦਾ ਸੀਗਾ ਵੀ ਝਾਂਜਰ ਬੈਰਿੰਗ ਟੁੱਟਦਾ, ਜਿਹੜੇ ਆਹ ਬੁਸ਼ ਹੁੰਦੇ ਨੇ, ਇਹ ਤਾਂ ਆਪਾਂ ਜਿਵੇਂ ਇਹਦੇ ਛੋਟੇ ਬੁਸ਼ ਨੇ ਇਹ ਲਵਾ ਲੈਂਦੇ ਆ, ਜਿਹੜਾ ਵਿੱਚ ਮੇਨ ਗੁੱਲੇ ਦਾ ਬੁਸ਼ ਹੁੰਦਾ ਉਹ ਗੌਰ ਨਹੀਂ ਕਰਦੇ। ਇੱਕ ਤਾਂ ਉਹ 'ਚ ਰਬੜ ਰਿੰਗ ਪੈਂਦੇ ਹੁੰਦੇ ਨੇ, ਅਤੇ ਜਿਵੇਂ ਰਬੜ ਰਿੰਗ ਪੈ ਕੇ ਢਿੱਲ ਨਿਕਲ ਗਈ, ਉਦੋਂ ਬਾਅਦ ਵੀ ਜੇ ਢਿੱਲ ਰਹਿੰਦੀ ਹੈ ਤਾਂ ਵੀ ਬੈਰਿੰਗ ਤੋੜੂ ਏ ਤੋੜੂ। ਇੱਕ ਉਹਦਾ ਜਿਹੜਾ ਬਾਹਰਲੇ ਅੰਦਰਲੇ ਪੱਲੇ ਦਾ ਬਾਹਰਲੀ ਕਿਨਾਰੀ ਆ ਗਈ, ਇੱਕ ਉਹ ਦੇਖ ਲਏ ਵੀ ਅੰਦਰ ਉਹ ਲੱਗਦੀ ਤਾਂ ਨਹੀਂ ਹੈਗੀ, ਉਹ 'ਤੇ ਲਾਗ ਲੱਗੀ ਹੁੰਦੀ ਆ। ਜੇ ਉਹ ਵੀ ਲੱਗਦੀ ਆ ਤਾਂ ਅੰਦਰ ਇੱਕ ਸਪੇਸਰ ਪਾ ਦਿਓ ਚਾਹੇ ਦੋ ਪਾ ਦਿਓ ਹੈ ਨਾ, ਉਹੀ ਜੀ ਇਹਦੀ ਲਾਈਨ ਹਿੱਲ ਜੂਗੀ। ਬਾਈ ਮਾੜੀਆਂ ਮਾੜੀਆਂ ਗੱਲਾਂ ਹੁੰਦੀਆਂ ਨੇ। ਇੱਕ ਜਿਵੇਂ ਬਰਮ ਆ ਗਿਆ ਆਪਣਾ ਦਾਣੇ ਵਾਲਾ ਵਿਚਲਾ, ਕਈ ਤੋੜਦੀਆਂ ਨੇ, ਕਈ ਚੋਕ ਹੁੰਦੇ ਨੇ। ਇੱਕ ਤਾਂ ਜਿਹੜੇ ਮੁੱਢ 'ਤੇ ਉੱਧਰਲੇ ਪਾਸੇ ਵਲ ਆ ਗਏ, ਜਦੋਂ ਉਹ ਡਾਊਨ ਹੋ ਜਾਣ ਉਦੋਂ ਇਹ ਸ਼ਿਕਾਇਤ ਆਉਣ ਲੱਗਦੀ ਹੈ, ਕਿਉਂਕਿ ਉੱਥੇ ਦਾਣੇ ਜਮ੍ਹਾਂ ਹੋਣ ਲੱਗ ਜਾਂਦੇ ਨੇ, ਖਾਲੀ ਹੁੰਦਾ ਨਹੀਂ ਉਹ। ਮਾੜੀ ਮੋਟੀ ਰੇਸ ਘਟਾ ਲਈ ਜਾਂ ਟੇਢਾ ਟੂਢਾ ਖੜ੍ਹਾ ਉੱਥੋਂ ਭਰ ਗਿਆ, ਜਦੋਂ ਦੁਬਾਰੇ ਲੀਵਰ ਲਾਉਣੇ ਆ ਤਾਂ ਉਹ ਭੰਨ ਕੇ ਮਾਰਦਾ, ਇੱਧਰਲਾ ਬੈਰਿੰਗ ਭੰਨ ਦਿੰਦਾ। ਅਤੇ ਮੇਨ ਉਹ ਜਿਹੜਾ ਸਰੀਆ ਜਿਹਾ ਪਾਇਆ ਹੁੰਦਾ ਆਪਣਾ ਲੌਕ ਹੋਣ ਨੂੰ, ਆਹ ਚੀਜ਼ ਵੀ ਇਹਦੀ ਟੱਕਰ ਲੱਗਣੀ ਚਾਹੀਦੀ ਹੈ ਇੱਧਰ ਉਹ ਸਿਰੇ ਜਾ ਕੇ ਸਰੀਏ ਦੀ, ਇਹ ਨਾ ਹੋਵੇ ਕਿ ਢਿੱਲ ਨਾ ਰਹੇ। ਜੇ ਢਿੱਲ ਰਹਿੰਦੀਆਂ ਨੇ ਫੇਰ ਵੀ ਭੰਨਣਾ, ਟਾਈਟ ਨਹੀਂ ਹੋਣਾ ਚਾਹੀਦਾ, ਢਿੱਲਾ ਨਹੀਂ ਰਹਿਣਾ ਚਾਹੀਦਾ। ਅਤੇ ਹੁਣ ਮੱਛਰ ਮੁੱਛਰ ਜ਼ਿਆਦਾ, ਇੱਕ ਭੂਰੀਆਂ ਕੀੜੀਆਂ ਬਹੁਤ ਨੇ ਇਹ 'ਚ। ਅਤੇ ਬਾਕੀ ਇਹਦਾ ਕੰਮ ਕਰਾਂਗੇ ਸਵੇਰੇ। ਜਨਰੇਟਰ ਜਨੂਟਰ ਵੀਰ ਕਹਿੰਦਾ ਮੈਂ ਇੱਥੇ ਹੀ ਲੈ ਆਊਂ ਵੈਲਡਿੰਗ ਸੈੱਟ, ਅਤੇ ਇਹਦਾ ਸਾਰੇ ਆ ਵੱਢ ਕੇ ਨਵੇਂ ਲਾਵਾਂਗੇ।
ਨਾਲੇ ਲਾਈਟਾਂ ਲੂਟਾਂ ਕਰਾਂਗੇ,
ਉਹ ਤਾਂ ਤੇਰਾ ਕੰਮ ਆ ਬਈ, ਆਪਾਂ ਨਹੀਂ ਪੰਗਾ ਲੈਂਦੇ ਲਾਈਟਾਂ ਲੂਟਾਂ। ਹੋਰ ਇਹ ਨਹੀਂ ਕੰਮ ਲੋਟ ਆਉਂਦੇ, ਫੇਰ ਅਗਲਾ ਕਿਆ ਕਰੂ, ਆਹ ਨਹੀਂ ਚੱਲਦੀ, ਆਹ ਨਹੀਂ ਚੱਲਦੀ।
ਉਹ ਵੀ ਕਰਦਿਆ ਕਰਾਂਗੇ।
ਕੋਈ ਕਿਉਂ
ਯਾਰ ਮੈਂ ਕੁਝ ਬੋਲਿਆ ਚਾਚਾ?
ਕਿ ਮੈਨੂੰ ਲੱਗਦਾ ਗਰਾਰੀ ਬਦਲੀ ਹੋਈ ਆ, ਇਹ ਵੀ ਦੇਖਣੀ ਪਊ ਵੀ ਉਹ ਗੁੱਟਕੇ ਨਾ ਇਹਦੇ ਨਾਭ ਦਾ ਫਰਕ ਤਾਂ ਨਹੀਂ, ਵੱਡੀ ਛੋਟੀ ਤਾਂ ਨਹੀਂ ਹੈਗੀ। ਇਹ ਵੀ ਬੱਟਾ ਹੁੰਦਾ ਇਹਨਾਂ ਦਾ, ਇਹਦਾ ਤੇ ਆਹ ਸੈਂਟਰ ਦਾ ਫਰਕ ਹੁੰਦਾ।
ਹੁਣ ਚੱਲਦੇ ਆ ਘਰ ਨੂੰ, ਪੈਣ ਬਹਿਣ ਦਾ ਦੇਖਦੇ ਆ ਸਿਸਟਮ ਕੀ ਹੈ। ਇੱਕ ਕਈ ਮਹੀਨਾ ਦਾ ਜਿਵੇਂ ਉਹ ਔਗਰ ਨਹੀਂ ਖੜਦਾ ਹੁੰਦਾ ਵੀ ਤੁਰੀ ਜਾਂਦੀ, ਜਿਵੇਂ ਔਗਰ ਕੱਟਿਆ ਹੋਇਆ ਵਿੱਚੋਂ ਬਰਮ ਘੁੰਮਣ ਲੱਗ ਜਾਂਦਾ। ਉਹ ਜਿਵੇਂ ਆਪਾਂ ਬੈਲਟ ਕੱਸ ਲਈ ਤਾਂ ਆਈਡਲ ਉਹਦੇ ਨਾਲ ਲੱਗਣ ਲੱਗ ਜਾਂਦਾ। ਉਹ ਜਿਵੇਂ ਉਹਨੂੰ ਨਜਾਇਜ਼ ਵੀ ਨਾ ਕਸੇ, ਇੱਕ ਜੇ ਪੁਲੀ ਦੇ ਵਿੱਚ ਜ਼ਿਆਦਾ ਡੂੰਘ ਜਿਹੀ ਪੈ ਜੇ ਤਾਂ ਵੀ ਨਹੀਂ ਚੱਲਣੋਂ ਹਟਦਾ ਉਹ। ਵਿੱਚ ਕਈ ਲੈਦਰੀ ਲਾਉਂਦੇ ਆ, ਕੀ ਕਰਦੇ ਆ, ਹੈ ਨਾ। ਉਹ ਨਟ ਤੀ ਮਾੜੀ ਮੋਟੀ ਐਡਜਸਟਮੈਂਟ ਕਰ ਲਿਓ ਉਹਦੇ, ਜਿੱਥੇ ਖੜਦਾ ਉਵੇਂ ਖੜਾ ਲਿਓ ਉਹਨੂੰ। ਜਿਵੇਂ ਆਹ ਨਟ ਆ ਗਿਆ, ਉਹ ਹੈ ਜਿਹਨੂੰ ਢਿੱਲਾ ਟਾਈਟ ਕਰ ਲਓ। ਇਹਦੇ ਵਿੱਚ ਵਾਢਾ ਪਿਆ ਹੋਵੇ, ਬੈਲਟ ਡਾਊਨ ਹੋਵੇ ਜਾਂ ਪੁਲੀ 'ਚ ਵਾਢਾ ਪਿਆ ਹੋਵੇ, ਫੇਰ ਨਹੀਂ ਇਹ ਖੜਦੀ ਹੈਗੀ।
क्या हो रहा है? चलो जी, रख लो ये तो फिर।
ਚਲੀਏ ਫਿਰ।
ਚਲੋ ਯਾਰ, ਕਿਹੜਾ ਆਪਾਂ
ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ
ਸਵੇਰੇ।
ਸਵੇਰੇ ਨਹੀਂ ਓਏ, ਮਾਰਨਿੰਗ।